ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦਾ ਵਲੌਗ ਇੰਪੋਰਟੈਂਟ ਹੈ। ਗੱਲ ਕਰਨੀ ਹੈ ਕੈਨੇਡਾ ਦੇ ਇੱਕ ਸਪੈਸੀਫਿਕ ਵਰਕ ਪਰਮਿਟ ਦੀ। 2 ਸਾਲ ਦੀ ਐਕਸਟੈਂਸ਼ਨ ਮਿਲਣ ਜਾ ਰਹੀ ਹੈ ਜਿਨ੍ਹਾਂ ਦੇ ਵੀ ਵਰਕ ਪਰਮਿਟ ਐਕਸਪਾਇਰ ਹੋਣ ਜਾ ਰਹੇ ਨੇ, ਤੇ ਜਿਹੜੀ ਪ੍ਰੋਵਿੰਸ ਇਹ ਐਕਸਟੈਂਸ਼ਨ ਦੇਣ ਜਾ ਰਹੀ ਹੈ, ਉਸ ਦਾ ਨਾਮ ਹੈ ਯੂਕੌਨ। ਕੀ ਨਿਯਮ ਸ਼ਰਤਾਂ ਰਹਿਣ ਵਾਲੀਆਂ ਨੇ, ਉਸ ਬਾਰੇ ਡਿਸਕਸ਼ਨ ਕਰਾਂਗੇ। ਕਿਸੇ ਤਰ੍ਹਾਂ ਦੇ LMIA ਦੀ ਲੋੜ ਨਹੀਂ ਹੈਗੀ। ਜਿਹੜਾ ਇਹ ਵਰਕ ਪਰਮਿਟ ਐਕਸਟੈਂਡ ਹੋਵੇਗਾ, ਉਹਦੀਆਂ ਨਿਯਮ ਸ਼ਰਤਾਂ ਜਿਹੜੀਆਂ ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਜਿਹੜਾ ਵਰਕ ਪਰਮਿਟ ਐਕਸਟੈਂਡ ਹੋਣਾ ਹੈ, ਉਹ ਪਾਲਿਸੀ ਦਾ ਨਾਮ ਹੈ ਯੂਕੌਨ ਸਪੈਸੀਫਿਕ ਵਰਕ ਪਰਮਿਟ। ਇਸ ਪਾਲਿਸੀ ਨੂੰ ਐਕਸਟੈਂਡ ਕਰ ਦਿੱਤਾ ਗਿਆ ਹੈ ਤੇ ਹੁਣ ਤੁਸੀਂ 2025-26 ਚ ਵੀ ਕੈਨੇਡਾ ਦੇ ਵਿੱਚ ਰਹਿ ਸਕਦੇ ਹੋ, ਆਪਣੀ PR ਜਿਹੜੀ ਉਹ ਕਲੇਮ ਕਰ ਸਕਦੇ ਹੋ। ਜੇਕਰ ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋਣ ਜਾ ਰਿਹਾ ਸੀ, ਤੁਹਾਨੂੰ ਟੈਨਸ਼ਨ ਪਈ ਸੀ, ਤਾਂ ਤੁਹਾਡੇ ਲਈ ਇਹ ਚੰਗੀ ਖਬਰ ਹੋ ਸਕਦੀ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੈਨੇਡਾ ਦਾ ਇੱਕ ਪਬਲਿਕ ਪਾਲਿਸੀ ਲੈ ਕੇ ਆਈ ਹੈ, ਟੈਂਪਰੇਰੀ ਪਬਲਿਕ ਪਾਲਿਸੀ ਹੈ, ਯੂਕੌਨ ਸਪੈਸੀਫਿਕ ਵਰਕ ਪਰਮਿਟ। ਇਹ ਓਪਨ ਵਰਕ ਪਰਮਿਟ ਹੈ ਜਿਹਦੀ ਵੈਲਿਡਿਟੀ 2 ਸਾਲ ਦੀ ਹੋਏਗੀ। ਜੇਕਰ ਤੁਹਾਡਾ ਵਰਕ ਪਰਮਿਟ ਖਤਮ ਹੋਣ ਵਾਲਾ ਹੈ ਕੈਨੇਡਾ ਦੇ ਵਿੱਚ ਜਾਂ ਖਤਮ ਹੋ ਗਿਆ ਹੈ, ਜੇਕਰ 1 ਜਨਵਰੀ 2025 ਤੋਂ ਪਹਿਲਾਂ ਤੁਹਾਡਾ ਵਰਕ ਪਰਮਿਟ ਕੈਨੇਡਾ ਦੇ ਵਿੱਚ ਖਤਮ ਹੋ ਗਿਆ ਹੈ ਜਾਂ ਫਿਰ ਤੁਹਾਡਾ ਵਰਕ ਪਰਮਿਟ ਜਿਹੜਾ 31 ਦਸੰਬਰ 2025 ਤੱਕ ਖਤਮ ਹੋ ਜਾਵੇਗਾ, ਤਾਂ ਤੁਸੀਂ ਇਸ ਪਬਲਿਕ ਪਾਲਿਸੀ ਦਾ ਬੈਨੀਫਿਟ ਲੈ ਸਕਦੇ ਹੋ। ਹੁਣ ਨਿਯਮ ਸ਼ਰਤਾਂ ਕੀ ਹੋਣ ਵਾਲੀਆਂ ਨੇ? ਪਹਿਲਾ ਨਿਯਮ ਇਹ ਹੋਣ ਵਾਲਾ ਹੈ ਕਿ ਤੁਸੀਂ ਯੂਕੌਨ ਦੇ ਵਿੱਚ ਹੀ ਰਹੇ ਹੋਣੇ ਚਾਹੀਦੇ ਹੋ ਤੇ 16 ਮਈ 2024 ਤੋਂ ਯੂਕੌਨ ਦੇ ਵਿੱਚ ਰਹਿ ਰਹੇ ਹੋ ਤੇ ਵਰਕ ਕਰ ਰਹੇ ਹੋ। ਫੋਰਨ ਨੈਸ਼ਨਲ ਜਿਹੜੇ ਆ ਉਹ ਅਪਲਾਈ ਕਰ ਸਕਦੇ ਨੇ। ਜਿਹੜੇ 16 ਮਈ 2024 ਤੋਂ ਯੂਕੌਨ ਦੇ ਵਿੱਚ ਰਹਿ ਰਹੇ ਨੇ, ਉਹਨਾਂ ਵਾਸਤੇ ਸਿਰਫ ਇਹ ਐਲੀਜੀਬਿਲਿਟੀ ਕ੍ਰਾਈਟੇਰੀਆ ਹੋਵੇਗਾ, ਸਿਰਫ ਉਹੀ ਐਲੀਜੀਬਲ ਹੋਣਗੇ। ਉਸ ਤੋਂ ਇਲਾਵਾ ਦੂਜੀ ਸ਼ਰਤ ਹੈ ਕਿ 1 ਜਨਵਰੀ 2025 ਤੋਂ ਪਹਿਲਾਂ ਜਾਂ ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ ਹੋਵੇ ਜਾਂ 31 ਦਸੰਬਰ 2025 ਤੋਂ ਪਹਿਲਾਂ ਤੁਹਾਡਾ ਵਰਕ ਪਰਮਿਟ ਜਿਹੜਾ ਉਹ ਐਕਸਪਾਇਰ ਹੋਣ ਜਾ ਰਿਹਾ ਹੋਵੇ। ਇਹ ਦੋ ਸ਼ਰਤਾਂ ਹੋ ਗਈਆਂ। ਤੀਜੀ ਸ਼ਰਤ ਇਹ ਹੋਣੀ ਚਾਹੀਦੀ ਹੈ ਕਿ ਜਿਹੜਾ EMPLOYER ਤੁਹਾਡਾ, ਉਹ ਤੁਹਾਨੂੰ ਇੱਕ ਸਪੋਰਟ ਲੈਟਰ ਜ਼ਰੂਰ ਦੇ ਦੇਵੇ, ਯਾਨੀ ਕਿ ਤੁਹਾਡੇ EMPLOYER ਜਿੱਥੇ ਤੁਸੀਂ ਕੰਮ ਕਰ ਰਹੇ ਹੋ, ਉੱਥੋਂ ਤੁਹਾਨੂੰ ਸਪੋਰਟ ਲੈਟਰ ਦੀ ਰਿਕੁਆਇਰਮੈਂਟ ਹੈਗੀ ਹੈ। ਜੇਕਰ ਤੁਹਾਡੇ ਕੋਲ ਇਹ ਚੀਜ਼ਾਂ ਹੋ ਜਾਂਦੀਆਂ ਹੈ ਤਾਂ ਤੁਸੀਂ ਇਸ ਵਰਕ ਪਰਮਿਟ ਦੇ ਲਈ ਐਲੀਜੀਬਲ ਹੈਗੇ ਹੋ। ਇਹ ਵਰਕ ਪਰਮਿਟ ਜਿਹੜਾ ਹੈ ਉਹ ਤੁਸੀਂ ਮਾਰਚ 19 2025, ਯਾਨੀ ਕਿ ਅੱਜ 18 ਤਰੀਕ ਹੈ ਜਦੋਂ ਵੀਡੀਓ ਆਪਾਂ ਪਬਲਿਸ਼ ਕਰ ਰਹੇ ਹਾਂ, ਯਾਨੀ ਕੱਲ ਤੋਂ, ਯਾਨੀ ਆਉਣ ਵਾਲੇ ਕੱਲ ਤੋਂ ਸੋ 19 ਮਾਰਚ 2025 9 ਵਜੇ ਸਵੇਰੇ, ਯਾਨੀ 9 AM ਤੋਂ ਯੂਕੋਨ ਦੇ ਸਟੈਂਡਰਡ ਟਾਈਮ ਦੇ ਹਿਸਾਬ ਦੇ ਨਾਲ ਤੁਸੀਂ ਐਪਲੀਕੇਸ਼ਨ ਲਾਉਣੀਆਂ ਸ਼ੁਰੂ ਕਰ ਸਕਦੇ ਹੋ। ਇਹ ਐਪਲੀਕੇਸ਼ਨ ਐਕਸੈਪਟ ਕੀਤੀਆਂ ਜਾਣਗੀਆਂ ਅਪ੍ਰੈਲ 2, 2025 ਤੱਕ ਸ਼ਾਮ 4:30 ਯੂਕੋਨ ਦੇ ਸਟੈਂਡਰਡ ਟਾਈਮ ਦੇ ਹਿਸਾਬ ਦੇ ਨਾਲ। ਇਸ ਟਾਈਮ ਪੀਰੀਅਡ ਦੇ ਅੰਦਰ ਅੰਦਰ ਹੀ ਤੁਸੀਂ ਆਪਣੀ ਐਪਲੀਕੇਸ਼ਨ ਲਗਾਣੀ ਹੈ। ਜੇਕਰ ਇਸ ਤੋਂ ਲੇਟ ਹੋ ਜਾਂਦੇ ਹੋ ਤਾਂ ਤੁਹਾਡੀ ਐਪਲੀਕੇਸ਼ਨ ਐਕਸੈਪਟ ਨਹੀਂ ਕੀਤੀ ਜਾਵੇਗੀ। ਦੂਜੀ ਗੱਲ, ਇਹ ਖਾਸ ਕਰਕੇ ਉਹਨਾਂ ਵਾਸਤੇ ਬੈਨੀਫਿਟ ਹੈ ਜਿਹੜੇ ਟੈਨਸ਼ਨ ਲੈ ਕੇ ਬੈਠ ਗਏ ਸੀ। ਇਹ ਦਰਅਸਲ ਹੋਇਆ ਕਿਉਂ ਹੈ, ਥੋੜਾ ਜਿਹਾ ਉਸ ਬਾਰੇ ਆਪਾਂ ਥੋੜਾ ਜਿਹਾ ਐਕਸਪਲੇਨ ਕਰ ਦਿੰਨੇ ਆ। ਪਹਿਲਾਂ ਤੁਹਾਨੂੰ ਦੱਸ ਦਿੰਨਾ ਹੈ ਕਿ ਜਿਹੜੀ ਪਹਿਲਾਂ ਅਨਾਉਂਸਮੈਂਟ ਹੋਈ, ਉਹਦੇ ਵਿੱਚ ਇਹ ਸੀਗਾ ਕਿ ਯੂਕੋਨ ਦਾ ਜਿਹੜਾ ਐਲੋਕੇਸ਼ਨ ਸੀਗੀਆਂ, ਉਹ ਘਟਾ ਦਿੱਤੀਆਂ ਗਈਆਂ PR ਦੀਆਂ, PNP ਦੀਆਂ, ਤੇ ਜਿਹੜਾ ਯੂਕੋਨ ਨੋਮਨੀ ਪ੍ਰੋਗਰਾਮ ਚੱਲਦਾ ਹੈ, ਉਹਦੀ ਐਲੋਕੇਸ਼ਨ ਜਿਹੜੀ ਉਹ 50% ਯਾਨੀ ਅੱਧੀ ਕਰ ਦਿੱਤੀ ਗਈ, ਜਿਸ ਦਾ ਕਰਕੇ ਜਿਹੜੇ PR ਹੋਣੇ ਸੀਗੇ ਉਹਨਾਂ ਦੀ ਗਿਣਤੀ ਘਟ ਗਈ। ਸੋ ਹੁਣ ਜਿਹੜੇ PR ਹੋਣੇ ਸੀਗੇ, ਉਹਨਾਂ ਨੂੰ ਟਾਈਮ 2 ਸਾਲ ਵੱਧ ਮਿਲ ਜਾਏਗਾ। ਯਾਨੀ ਕਿ ਜੇਕਰ ਉਹਨਾਂ ਨੇ YPNP ਯਾਨੀ ਯੂਕੋਨ ਦੀ PNP ਦੇ ਲਈ ਵੇਟ ਕਰ ਰਹੇ ਸੀਗੇ, ਤਾਂ ਉਹ ਹੁਣ ਆਪਣਾ ਵਰਕ ਪਰਮਿਟ ਐਕਸਟੈਂਡ ਕਰਵਾ ਸਕਦੇ ਨੇ ਤੇ ਉਹਨਾਂ ਦਾ ਵਰਕ ਪਰਮਿਟ ਜਿਹੜਾ ਉਹ 2 ਸਾਲ ਦੇ ਲਈ ਐਕਸਟੈਂਡ ਹੋ ਜਾਵੇਗਾ। ਸੋ ਉਹਨਾਂ ਕੋਲ ਇੱਕ ਖੁੱਲਾ ਟਾਈਮ ਮਿਲ ਜਾਏਗਾ। ਫਿਰ ਆਉਣ ਵਾਲੇ ਜਿਹੜਾ Immigration ਪਲਾਨ ਹੋਵੇਗਾ, ਜਿਹਦੇ ਵਿੱਚ ਨੋਮੀਨੇਸ਼ਨ ਦੀ ਐਲੋਕੇਸ਼ਨ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਵਧਾ ਦਿੱਤੀ ਜਾਵੇ, ਫਿਰ ਉਹਦੇ ਵਿੱਚ ਉਹ ਈਜ਼ੀਲੀ PR ਹੋ ਜਾਣਗੇ। ਸੋ ਇਹ ਇੱਕ ਬਹੁਤ ਚੰਗੀ ਪਾਲਿਸੀ ਕਹੀ ਜਾ ਸਕਦੀ ਹੈ, ਖਾਸ ਕਰਕੇ ਉਹਨਾਂ ਵਾਸਤੇ ਜਿਹੜੇ ਯੂਕੋਨ ਦੇ ਵਿੱਚ ਰਹਿ ਰਹੇ ਨੇ ਤੇ ਯੂਕੋਨ ਦੇ ਵਿੱਚ ਉਹ ਆਊਟ ਆਫ ਸਟੇਟਸ ਹੋ ਚੱਲੇ ਸੀਗੇ, ਪਰ ਉਹਨਾਂ ਨੂੰ ਯੂਕੋਨ ਦੀ ਸਰਕਾਰ ਨੇ ਬਚਾ ਲਿਆ ਹੈਗਾ। ਤੇ ਜੇਕਰ ਤੁਸੀਂ ਯੂਕੋਨ ਨੋਮਨੀ ਪ੍ਰੋਗਰਾਮ ਦੇ ਵਾਸਤੇ ਦੇਖ ਰਹੇ ਸੀਗੇ, ਤਾਂ ਤੁਹਾਡੇ ਲਈ ਇਹ ਇੱਕ ਬੈਸਟ ਆਪਸ਼ਨ ਹੋ ਸਕਦਾ ਹੈ। ਤੁਹਾਨੂੰ ਨਾ ਸਿਰਫ ਆਊਟ ਆਫ ਸਟੇਟਸ ਹੋਣ ਤੋਂ ਬਚਾਵੇਗਾ, ਸਗੋਂ ਨਾਲ ਦੀ ਨਾਲ ਹੀ ਤੁਹਾਡੇ ਲਈ PR ਦਾ ਪਾਥਵੇ ਜਿਹੜਾ ਹੈ ਉਹ ਹਮੇਸ਼ਾ ਦੇ ਲਈ ਇਨੇਬਲ ਹੋ ਜਾਵੇਗਾ। ਹਮੇਸ਼ਾ ਦੇ ਲਈ ਤੇ ਨਹੀਂ ਕਿਹਾ ਜਾ ਸਕਦਾ, ਪਰ ਆਉਣ ਵਾਲੇ 2 ਸਾਲ ਦੇ ਲਈ ਇਨੇਬਲ ਜ਼ਰੂਰ ਹੋ ਜਾਵੇਗਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਸਿਰਫ ਤੁਹਾਡੀ ਅਸੀਂ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।